ਆਮ ਆਦਮੀ ਪਾਰਟੀ ਦਾ ਲੁਧਿਆਣਾ ਪੱਛਮੀ ਦੀ ਚੋਣ ਤੋਂ ਪਹਿਲਾਂ ਵੱਡਾ ਝਟਕਾ। ਆਮ ਆਦਮੀ ਪਾਰਟੀ ਨੇ ਵਿਰੋਧੀਆਂ ਨੂੰ ਵੱਡਾ ਝਟਕਾ ਦਿੱਤਾ। ਇੱਕ ਖਾਸ ਤੇ ਅਹਿਮ ਸ਼ਖਸੀਅਤ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਹੈ। ਆਖਿਰਕਾਰ ਇਹ ਕਿਹੜੀ ਸ਼ਖਸੀਅਤ ਹੈ ਤੇ ਕਿਹੜੀ ਸ਼ਖਸੀਅਤ ਦੇ ਰਾਹੀਂ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਸਮੀਕਰਨ ਬਦਲਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੈਦਾਨ 'ਚ ਆਏ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼ਾਮ ਢਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਵੱਡਾ ਧਮਾਕਾ ਕੀਤਾ ਹੈ। ਆਮ ਆਦਮੀ ਪਾਰਟੀ ਨੇ ਇਸ ਧਮਾਕੇ ਦੀ ਸ਼ੁਰੂਆਤ ਲੁਧਿਆਣਾ ਪੱਛਮੀ ਤੋਂ ਕੀਤੀ ਹੈ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਬੇਸ਼ੱਕ ਉੱਨੀ ਜੂਨ ਨੂੰ ਹੋਣੀ ਹੈ, ਪਰ ਉਸ ਤੋਂ ਪਹਿਲਾਂ ਮਾਹੌਲ ਭਖਦਾ ਜਾ ਰਿਹਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡੀ ਕਾਰਵਾਈ ਪਾਉਂਦਿਆਂ ਵਿਰੋਧੀਆਂ ਨੂੰ ਚਾਰੋਂ ਖਾਨੇ ਚਿੱਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੀ ਜਿਹੜਾ ਵਿੱਚ ਇੱਕ ਸ਼ਮੂਲੀਅਤ ਹੈ ਜਿਹੜੀ ਆਮ ਆਦਮੀ ਪਾਰਟੀ 'ਚ ਕਰਵਾਈ ਹੈ ਇੱਕ ਵੱਡੀ ਤੇ ਖਾਸ ਸ਼ਖਸੀਅਤ ਦੀ। ਲੁਧਿਆਣਾ ਪੱਛਮੀ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਸਮੂਹ ਸਮਾਜ ਸੰਗਠਨ ਦੇ ਪ੍ਰਧਾਨ ਕਮਲ ਪਵਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਪਾਰਟੀ 'ਚ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਇਹ ਗੱਲ ਆਮ ਆਦਮੀ ਪਾਰਟੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਕਈ ਆਗੂ ਜਿਹੜੇ ਇਸ ਗੱਲ ਨੂੰ ਲੈ ਕੇ ਖੁਸ਼ੀ ਜ਼ਾਹਰ ਕਰ ਰਹੇ ਆ। ਦਰਅਸਲ ਆਮ ਆਦਮੀ ਪਾਰਟੀ ਦੇ ਵੱਲੋਂ ਜਿਸ ਪ੍ਰਕਾਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਖੁਦ ਮੈਦਾਨ 'ਚ ਆਏ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਖੁਦ ਕਮਾਨ ਲੁਧਿਆਣਾ ਪੱਛਮੀ ਦੀ ਇੰਜ ਲੱਗਦਾ ਕਿ ਸਾਂਭ ਲਈ ਹੈ। ਮੁੱਖ ਮੰਤਰੀ ਭਗਵੰਤ ਮਾਨ ਇਸ ਚੋਣ ਨੂੰ ਕਿਸ ਰੰਗ 'ਚ ਲੈ ਕੇ ਜਾ ਪਾਉਂਦੇ ਨੇ, ਇਹ ਤਾਂ ਸਮਾਂ ਦੱਸੇਗਾ, ਕਿਉਂਕਿ ਜਲੰਧਰ ਪੱਛਮੀ ਦੀ ਜਿਮਨੀ ਚੋਣ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਅੱਗੇ ਹੋ ਕੇ ਲੜੇ, ਉੱਥੇ ਘਰ ਲੈ ਲਿਆ, ਉੱਥੇ ਹੀ ਰਹੇ, ਲਗਾਤਾਰ ਸਿਆਸੀ ਤੌਰ ਦੇ ਉੱਤੇ ਦਬਾਅ ਬਣਾਇਆ, ਪ੍ਰਸ਼ਾਸਨਿਕ ਤੇ ਸਰਕਾਰੀ ਮਸ਼ੀਨਰੀ ਦੀ ਉੱਥੇ ਵਰਤੋਂ ਤੇ ਦੁਰਵਰਤੋਂ ਦੋਵੇਂ ਕੀਤੀਆਂ ਗਈਆਂ ਤੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਸ ਵੇਲੇ ਦੇ ਮਹਿੰਦਰ ਭਗਤ ਜਿੱਤ ਗਏ, ਮਾਫ ਕਰਨਾ, ਜਲੰਧਰ ਪੱਛਮੀ ਦੀ ਜਿਮਨੀ ਚੋਣ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਵੀ ਮੈਦਾਨ 'ਚ ਆ ਗਏ। ਬੇਸ਼ੱਕ ਜਿਹੜੇ ਸਮੂਹ ਸਮਾਜ ਸੰਗਠਨ ਦੇ ਕਮਲ ਪਵਾਰ ਹੁਣੀ ਨੇ, ਲੋਕ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਖੜੇ ਹੀ ਇਹਨਾਂ ਨੇ ਆਪ ਕੀਤੇ ਸੀ ਤੇ ਆਪ ਹੀ ਸ਼ਾਮਲ ਕਰਾ ਲਏ। ਇੱਕ ਦੋ ਉਮੀਦਵਾਰ ਹੋਰ ਵੀ ਇਹੋ ਜਿਹੇ। ਪਾਰਟੀਆਂ ਹਮੇਸ਼ਾ ਕਰਦੀਆਂ ਵੀ ਇੱਦਾਂ ਰਹੀਆਂ ਨੇ, ਪਾਰਟੀਆਂ ਅੱਗੇ ਪਿੱਛੇ ਅਜਿਹੀਆਂ ਕਾਰਵਾਈਆਂ ਨੂੰ ਅਮਲ 'ਚ ਲਿਆਉਂਦੀਆਂ ਰਹੀਆਂ ਨੇ, ਖਾਸ ਕਰਕੇ ਕੇਰਲਾ ਵਰਗੇ ਸੂਬੇ ਦੇ ਵਿੱਚ ਜਾਂ ਅਜਿਹੇ ਕਈ ਸੂਬਿਆਂ ਦੇ ਵਿੱਚ ਇਹ ਚੀਜ਼ ਆਮ ਹੀ ਹੁੰਦੀ ਹੈ ਕਿ ਇੱਥੇ ਜਿਹੜਾ ਲੋਕ ਨੇ ਉਮੀਦਵਾਰ ਖੜੇ ਕਰ ਦਿੱਤੇ ਜਾਂਦੇ ਨੇ ਵਿਸ਼ੇਸ਼ ਭਾਈਚਾਰਿਆਂ ਦੇ ਦੇ ਹੁੰਦੇ ਨੇ, ਜਿਨ੍ਹਾਂ ਦੀ ਕੁਝ ਵੋਟ ਹੁੰਦੀ ਹੈ ਤੇ ਜਿਹੜੀ ਵੋਟ ਇੱਕ ਵਿਸ਼ੇਸ਼ ਪਾਰਟੀ ਵੱਲ ਝੁਕਾਅ ਰੱਖਦੀ ਹੁੰਦੀ ਹੈ, ਉਸ ਨੂੰ ਰੋਕਣ ਦੇ ਲਈ ਜਾਂ ਵੰਡਣ ਦੇ ਲਈ ਇਹ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਬਾਰ-ਬਾਰ ਖੜਾ ਕੀਤਾ ਜਾਂਦਾ। ਇਹ ਗੱਲ ਆਮ ਹੀ ਚਰਚਾ 'ਚ ਹੈ, ਮੈਂ ਨਹੀਂ ਕਹਿ ਰਿਹਾ ਇਹ ਗੱਲ, ਤੁਸੀਂ ਸੋਸ਼ਲ ਮੀਡੀਆ ਖੋਲ ਕੇ ਦੇਖ ਲਓ, ਵੈਸੇ ਵੀ ਲੁਧਿਆਣਾ ਪੱਛਮੀ ਤੋਂ ਰਿਪੋਰਟ ਮੰਗਾ ਲਓ, ਤੁਹਾਡਾ ਕੋਈ ਸੱਜਣ ਬੇਲੀ ਰਿਸ਼ਤੇਦਾਰ ਉੱਥੇ ਹੈ ਤਾਂ ਉਹ ਤੁਹਾਨੂੰ ਦੱਸ ਦੇਗਾ। ਹੁਣ ਕੰਵਲ ਪਵਾਰ ਦੇ ਆਉਣ ਨਾਲ ਕੋਈ ਫਰਕ ਪਵੇਗਾ ਕਿ ਨਹੀਂ ਪਵੇਗਾ ਤਾਂ ਸਮਾਂ ਦੱਸੇਗਾ, ਪਰ ਇੱਕ ਗੱਲ ਜ਼ਰੂਰ ਹੈ ਕਿ ਮੁੱਖ ਮੰਤਰੀ ਹੁਣ ਖੁਦ ਲੜਾਈ ਨੂੰ ਆਪਣੇ ਹੱਥਾਂ 'ਚ ਲੈਂਦੇ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਪੱਛਮੀ ਵੇਲੇ ਵੀ ਐਂ ਲੋਕਾਂ ਨੂੰ ਸ਼ਾਮਲ ਕਰਾਉਣਾ ਸ਼ੁਰੂ ਕੀਤਾ ਸੀ ਤੇ ਹੁਣ ਇੱਥੇ ਵੀ। ਤੇ ਹੁਣ ਇਹ ਭਾਰਤ ਭੂਸ਼ਣ ਆਸ਼ੂ ਇਸ ਦੀ ਟੱਕਰ ਦੇ ਵਿੱਚ ਕੀ ਕਰ ਪਾਉਂਦੇ ਆ, ਇਹ ਤਾਂ ਹੁਣ ਸਮਾਂ ਦੱਸ ਸਕਦਾ ਹੈ।